ਗੁਰਦਾਸਪੁਰ ਦੇ ਮੁੱਖ ਬਾਜ਼ਾਰ ਵਿੱਚ ਅੱਜ ਅਚਾਨਕ ਦੁਕਾਨਾਂ 'ਚ ਅੱਗ ਲੱਗ ਗਈ ਅਤੇ ਦੇਖਦੇ ਹੀ ਦੇਖਦੇ ਕਰੀਬ ਛੇ ਦੁਕਾਨਾਂ ਇਸ ਅੱਗ ਦੀ ਲਪੇਟ 'ਚ ਆ ਗਈਆਂ ਅਤੇ ਅੱਗ ਇੰਨੀ ਭਿਆਨਕ ਹੈ ਕਿ ਅੱਗ ਦੀਆਂ ਲਪਟਾਂ ਨਾਲ ਪੂਰਾ ਇਲਾਕਾ ਸਹਿਮ ਦਾ ਮਾਹੌਲ 'ਚ ਹੈ। ਉਧਰ ਹੀ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਹੋ ਸਕਦਾ ਹੈ ਕਿ ਇਹ ਅੱਗ ਲੱਗਣ ਦੀ ਵਜ੍ਹਾ ਸ਼ਾਰਟ ਸਰਕਟ ਹੋ ਸਕਦੀ ਹੈ। ਉਧਰ ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਹਨ ਅਤੇ ਦੁਕਾਨ ਮਾਲਕਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ ਅਤੇ ਇਸ ਘਟਨਾ ਦੇ ਚੱਲਦੇ ਚਾਰੇ ਪਾਸੇ ਅਫੜਾ ਤਫੜੀ ਮਚੀ ਹੋਈ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸ਼ਾਰਟ ਸਰਕਟ ਜਿਹੜਾ ਹੋਣ ਦੇ ਨਾਲ ਇੱਕ ਦੁਕਾਨ ਦੇ ਵਿੱਚ ਅੱਗ ਲੱਗੀ ਆ। ਇੱਕ ਦੁਕਾਨ ਤੋਂ ਭਖਦੇ ਭਖਦੇ ਜਿਹੜਾ ਉਹ ਸਾਰੀਆਂ ਦੁਕਾਨਾਂ ਦੇ ਉੱਤੇ ਆ ਗਈ ਆ। ਅਸੀਂ ਤੇ ਇਹ ਕਵਾਂਗੇ ਵੀ ਅਸੀਂ ਬਿਜਲੀ ਬੋਰਡ ਨੂੰ, ਸਾਰਾ ਬਾਜ਼ਾਰ ਜਿਹੜਾ ਵਾ ਹਨੂਮਾਨ ਚੌਂਕ ਤੋਂ ਲੈ ਕੇ ਤੇ ਬਾਟਾ ਚੌਂਕ ਤੱਕ ਕਿੰਨੇ ਕੁ ਜੋੜ ਨੇ, ਕਿੰਨੀ ਕੁ ਵਾਰੀ ਅਸੀਂ ਤਾਰ ਜਿਹੜੀ ਆ ਉਹ ਮੰਗਵਾਈ ਆ। ਅਸੀਂ ਆਪਣੇ ਖਰਚਿਆਂ ਤੇ ਵੀ ਤਾਰ ਜਿਹੜੀ ਆ ਉਹ ਮੰਗਵਾਈ ਆ। ਇਹ ਨਾ ਤੇ ਬਾਜ਼ਾਰ ਚੋਂ ਤਾਰਾਂ ਬਦਲਦੇ ਆ, ਨਾ ਜੋੜ ਉਹ ਕੱਢਦੇ ਆ। ਇਹ ਕਦੀ ਕਹਿੰਦੇ ਸਾਡੇ ਕੋਲ ਤਾਰਾਂ ਹੈ ਨਹੀਂ, ਕਦੀ ਕੁਛ।
ਨਹੀਂ, ਇਹ ਪੱਕਾ ਹੋ ਗਿਆ ਕਿ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ?
ਸ਼ਾਰਟ ਸਰਕਟ ਦੇ ਨਾਲ ਹੀ ਅੱਗ ਲੱਗੀ ਆ ਜੀ ਸਾਰੀ। ਇਹ ਜਿੰਨੀ ਅੱਗ ਲੱਗੀ ਆ ਸ਼ਾਰਟ ਸਰਕਟ ਨਾਲ।
ਕਿੰਨੀਆਂ ਦੁਕਾਨਾਂ ਹੁਣ ਤੱਕ ਸੜ ਗਈਆਂ?
ਇਹ ਪੰਜ ਦੁਕਾਨਾਂ ਸੜ ਗਈਆਂ ਜੀ। ਪੰਜਾਂ ਦੁਕਾਨਾਂ ਦਾ ਰਿਹਾ ਕੱਖ ਨਹੀਂਗਾ ਜੀ, ਕੁਛ ਨਹੀਂ ਰਿਹਾ ਅੰਦਰ ਇਹਨਾਂ ਦੇ ਵਿਚਾਰਿਆਂ ਦੇ।
ਵਪਾਰੀ ਬੰਦਾ ਤੇ ਪਹਿਲਾਂ ਹੀ
ਵਪਾਰੀ ਵਰਗ ਤੇ ਪਹਿਲਾਂ ਹੀ ਉਜੜਿਆ ਪਿਆ, ਇੱਕ ਮੰਦੇ ਦੀ ਮਾਰ, ਉਤੋਂ ਉਜੜਿਆ ਪਿਆ, ਕਾਰੋਬਾਰ ਹੈ ਨਹੀਂ, ਉਤੋਂ ਦੁਕਾਨਾਂ ਨੂੰ ਜਿਹੜੀ ਅੱਗ ਲੱਗੀ ਆ, ਨਾ ਕਿਸੇ ਪ੍ਰਸ਼ਾਸਨ ਨੇ, ਨਾ ਕਿਸੇ ਨੇ, ਨਾ ਕੋਈ ਮਦਦ ਕਰਨੀ ਆ, ਨਾ ਕੋਈ ਲੈਣਾ ਤੇ ਨਾ ਕੋਈ ਦੇਣਾ ਜੀ।
ਨਹੀਂ, ਟੀਮਾਂ ਟਾਈਮ ਨਾਲ ਪਹੁੰਚ ਗਈਆਂ ਸੀ ਇੱਥੇ?
ਇਹ ਟੀਮਾਂ ਜਿਹੜੀਆਂ ਪਹੁੰਚੀਆਂ ਨੇ,
ਭਾਈ ਮੈਂ ਉੱਥੇ ਹੀ ਆ ਕੇ ਲਿਆਂਦਾ, ਮੈਂ ਖੁਦ ਹੀ ਆ ਕੇ।
ਪਾਣੀ ਵਾਲੀ ਗੱਡੀ ਜਿਹੜੀ ਪਹਿਲੀ ਗੱਡੀ ਆਈ ਆ, ਉਹਦਾ ਤੇ ਪਾਣੀ ਨਹੀਂ ਚੱਲਿਆ ਜੀ,
ਹਾਂਜੀ।
ਪਾਣੀ ਨਹੀਂ ਹੈਗਾ, 10-15 ਮਿੰਟ ਖੜੀ ਰਹੀ ਆ।
ਉਹਦਾ ਪਾਣੀ ਨਹੀਂ ਚੱਲਿਆ।
20 ਮਿੰਟ ਪਹਿਲੇ ਜਦੋਂ ਅੱਗ ਲੱਗੀ, ਮੈਂ ਉਸ ਵੇਲੇ ਫੋਨ ਕੀਤਾ ਉਹਨਾਂ ਨੂੰ, ਉਹ ਤਾਂ ਵੀ ਨਹੀਂ ਕੋਈ ਪਹੁੰਚਿਆ। ਫਿਰ ਮੈਂ
10-15 ਮਿੰਟ ਗੱਡੀ ਖੜੀ ਰਹੀ ਆ, ਪਾਣੀ ਨਹੀਂ ਆਇਆ।
ਕਿਸੇ ਦੀ ਮੈਂ ਐਕਟਿਵਾ ਲੈ ਕੇ ਉੱਥੇ ਗਿਆ। ਉੱਥੇ ਜਿੱਦਾਂ ਹੀ ਪਹੁੰਚਿਆ, ਉਹ ਕਹਿੰਦੇ ਹੁਣੇ ਗੱਡੀ ਗਈ ਹੈ ਇੱਥੇ, ਗੱਡੀ ਫੇਰ ਨਹੀਂ ਪਹੁੰਚੀ। ਜੇ ਗੱਡੀ ਪਹੁੰਚੀ ਪਹੁੰਚੀ ਆ, ਉਹਨਾਂ ਦੀ ਕੋਈ ਕਦੀ ਪੈਪ ਲੀਕ, ਕਦੀ ਕੋ, ਇਹਦੇ ਚੱਕਰ ਦੇ ਵਿੱਚ ਕੀ ਬਾਕੀ ਆਈ। ਫਿਰ ਆਪ ਹੀ ਮਦਦ ਕੀਤੀ ਸਾਰੀ ਪਬਲਿਕ ਨੇ, ਕਿਸੇ ਨੇ ਰੇਤਾ ਸੁੱਟੀ ਆ, ਡਾਕਟਰ ਸਾਹਿਬ ਦੇ ਕੋਲੋਂ ਪਾਣੀ ਲਿਆਂਦਾ, ਪੈਪ ਲਾਈ, ਬਾਲਟੀਆਂ ਨਾਲ ਹੀ ਪਾਣੀ ਭਜਾਇਆ।
ਹੁਣ ਵੀ ਜਿਹੜੀ ਉਹ ਪਬਲਿਕ ਹੀ ਲੱਗੀ ਹੋਈ ਆ ਜ਼ਿਆਦਾ ਜ਼ਿਆਦਾ, ਜਿਹੜੀ ਉਹ ਪਬਲਿਕ ਹੀ, ਸਾਹਮਣੇ ਕੈਮਰਾ ਮਾਰ ਕੇ ਵੇਖੋ, ਉਹ ਪਬਲਿਕ ਹੀ ਜਿਹੜੀ
ਕੋਈ ਪ੍ਰਸ਼ਾਸਨ
ਨਹੀਂ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਅੱਜ ਲਾਪਰਵਾਹੀ ਹੋਈ ਹੈ ਪ੍ਰਸ਼ਾਸਨ ਦੀ?
ਸ਼ਟਰ ਤੋੜਦੀ ਪਈ ਆ, ਸਾਰਾ ਕੰਮ ਕਰਦੀ ਪਈ। ਇਹ ਸਾਰੀ 90% ਅਸੀਂ ਤੇ ਇਹ ਕਹਾਂਗੇ ਕਿ ਬਿਜਲੀ ਬੋਰਡ ਦੀ ਨਾਕਾਮੀ ਆ।
ਸਰ, ਘਟਨਾ ਕਿੰਨੇ ਕੁ ਵਜੇ ਦੀ ਹੈ?
ਇਹ ਪ੍ਰਸ਼ਾਸਨ ਦਾ ਅਧਿਕਾਰੀ ਹਜੇ ਤੱਕ ਤੇ ਕੋਈ ਨਹੀਂ ਪਹੁੰਚਿਆ।
8:35 ਦੇ ਉੱਤੇ ਅਸੀਂ ਸ਼ਾਪ ਬੰਦ ਕਰਕੇ ਗਏ ਆ, ਸਾਰਾ ਬਾਜ਼ਾਰ ਬੰਦ ਹੋ ਗਿਆ ਤੇ ਕੋਈ ਇੱਕ ਅੱਧੀ ਦੁਕਾਨ ਖੁੱਲੀ ਸੀ। ਕਰੀਬ 9:45 ਮਿੰਟ ਤੇ ਅੱਗ ਲੱਗੀ ਹੈ। ਲੋਕਾਂ ਨੇ ਕਾਲ ਕੀਤੀ, 10-15 ਮਿੰਟ 'ਚ ਫਾਇਰ ਬ੍ਰਿਗੇਡ ਵਾਲੇ ਆ ਗਏ ਨੇ ਤੇ 8:45 ਤੇ ਮਤਲਬ ਅੱਗ ਲੱਗੀ ਹੈ, 9 ਵਜੇ ਤੱਕ ਫਾਇਰ ਬ੍ਰਿਗੇਡ ਆ ਗਈ ਹੈ।
ਇੱਧਰ ਇੱਧਰ।
ਪਾ ਦਾਂਗਾ, ਮੈਂ ਪਾ ਦਾਂਗਾ।
ਉਹਦੇ ਬਾਅਦ ਇਹ ਸ਼ੁਰੂ ਹੋਈ ਹੈ ਸਭ ਤੋਂ ਪਹਿਲਾਂ ਜਿਹੜਾ ਰਾਧਾ ਸਵਾਮੀ ਪਰਸ ਵਾਲੇ ਪੂਰਨ ਟੇਲਰ ਦੀ ਪਹਿਲੀ ਦੁਕਾਨ ਸੀ, ਜਿਹੜੀ ਉਹਨਾਂ ਦੇ ਬੇਟੇ ਦੀ ਦੁਕਾਨ ਆ, ਉਹਦੇ ਨਾਲ ਮਦਰਾਸ ਕਲਾਥ ਹਾਊਸ ਨੂੰ ਲੱਗੀ ਆ। ਉਹ ਤੋਂ ਉਰੇ ਜਿਹੜੇ ਆ ਦੋ ਕੌਸ਼ਲ ਬ੍ਰਦਰ ਜਿਹੜੇ ਆ, ਦੋ ਦੁਕਾਨਾਂ ਉਹਨਾਂ ਦੀਆਂ ਦੋਵਾਂ ਭਰਾਵਾਂ ਦੀਆਂ ਰੈਡੀਮੇਡ।
ਟੋਟਲ ਕਿੰਨੀਆਂ ਦੁਕਾਨਾਂ ਨੂੰ ਅੱਗ ਲੱਗੀ?
ਟੋਟਲ 6 ਦੁਕਾਨਾਂ ਨੂੰ ਲੱਗੀ ਆ। ਉਹਦੇ ਉੱਤੇ ਪਵਨ ਮਨਿਆਰੀ ਵਾਲੇ ਨੂੰ, ਸੂਰੀ ਜਵੈਲਰ ਲਾਸਟ ਸੀ, ਉਹਦਾ ਬਚਾਅ।
ਦੁਕਾਨਾਂ ਟੋਟਲ ਲਾਸ ਨੇ ਜਾਂ ਬਚਾਅ ਵਾ?
ਦੇਖੋ, ਉਰਲੀ ਥੋੜਾ ਬਚਾਅ ਵਾ, ਬਾਕੀ 4-5 ਟੋਟਲ ਲਾਸ।
ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਇਹ ਬਾਜ਼ਾਰ ਚੋਂ ਫੋਨ ਆਇਆ ਕਿ ਤੁਹਾਡੇ ਲਾਗੇ ਅੱਗ ਲੱਗ ਗਈ ਹੈ, ਛੇਤੀ ਆਓ। ਅਸੀਂ ਫਿਰ ਦੌੜੇ ਆਏ ਆ ਸਾਰੇ, ਆ ਕੇ ਆ ਮਾਇਨ ਹਸਪੀਟਲ ਤੋਂ ਵੀ ਪਾਣੀ ਲਾਇਆ ਨਾਲ।
ਕੀ ਕਾਰਨ ਕੀ ਭਾਈ ਅੱਗ ਦੇ?
ਇਹ ਨਹੀਂ ਪਤਾ ਲੱਗ ਸਕਿਆ ਜੀ।